ਲਓ ਜੀ, ਆਪਾਂ ਤੁਹਾਨੂੰ ਅੱਜ ਦਿਖਾਉਣ ਜਾ ਰਹੇ ਹਾਂ ਦੁਨੀਆ ਦੀ ਸਭ ਤੋਂ ਵੱਡੀ blind ਪਰਦਾ, ਜਿਹੜਾ ਕਿ ਤੁਸੀਂ ਅੱਜ ਤੱਕ ਨਹੀਂ ਦੇਖਿਆ, ਤੁਸੀਂ ਅੱਜ ਦੇਖੋਗੇ। ਵੀਹ ਫੁੱਟ ਲੰਬਾ ਪਰਦਾ, ਉਹ ਵੀ ਫੋਟੋ ਵਾਲਾ ਡਿਜੀਟਲ, ਜਿਹੜਾ ਕਿ ਮੋਟਰ ਦੇ ਨਾਲ ਚੱਲਦਾ। ਆਪਾਂ ਤੁਹਾਨੂੰ ਦਿਖਾਵਾਂਗੇ ਪਹਿਲਾਂ ਵਾਲੇ ਜ਼ਮਾਨੇ ਦੇ ਵਿੱਚ ਕੀ ਹੁੰਦਾ ਸੀਗਾ, ਪਾਈਪਾਂ ਲਾਉਣੀਆਂ, ਪਰਦੇ ਫਟ ਜਾਂਦੇ, ਚੂਹਿਆਂ ਨੇ ਕੁਤਰਦੇ ਨੇ, ਧੋਣਾ ਔਖਾ ਹੁੰਦਾ ਸੀਗਾ, ਪਰ ਹੁਣ ਉਹ ਜ਼ਮਾਨਾ ਗਿਆ। ਜਿੱਦਾਂ ਦਾ ਚਾਹੋ ਉੱਦਾਂ ਦਾ ਤੁਸੀਂ ਪਰਦਾ ਫੋਟੋ ਵਾਲਾ ਲਗਵਾ ਸਕਦੇ ਹੋਗੇ। ਲਓ ਜੀ, ਦੇਖ ਸਕਦੇ ਹੋ ਮੋਟਰ ਵਾਲਾ ਰਿਮੋਟ ਦੇ ਨਾਲ ਚੱਲਦਾ, ਡਿਜੀਟਲ ਆ ਗਿਆ, ਜਿਹੜਾ ਵੀ ਤੁਸੀਂ ਚਾਹੋਗੇ ਤੇ ਡਿਜ਼ਾਈਨ ਕਰਵਾ ਸਕਦੇ ਹੋ। ਸਭ ਤੋਂ ਸਾਡਾ ਕੰਮ ਦੇ ਵਿੱਚ ਵੱਡਾ ਪਰਦਾ ਸੀਗਾ, ਜਿਹੜਾ ਕਿ ਵੀਹ ਫੁੱਟ ਲੰਬਾ ਸੀਗਾ, ਵੱਡੀ ਖਿੜਕੀ ਸੀਗੀ ਤੇ ਉਹਦੇ ਵਿੱਚ ਅਸੀਂ ਲਾਇਆ ਸੀਗਾ। ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਤੇ ਅਗਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਕਰਵਾਉਣਾ ਚਾਹੁੰਦੇ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਲਓ ਜੀ, ਸਵੇਰ ਦਾ ਟਾਈਮ ਸੀ, ਅਸੀਂ ਚਾਲੇ ਪਾ ਲਏ ਅੰਮ੍ਰਿਤਸਰ ਸਾਹਿਬ ਨੂੰ। ਤੇ ਅੰਮ੍ਰਿਤਸਰ ਦੇ ਵਿੱਚ ਅੱਜ ਸਾਡੀ ਸਾਈਡ ਸੀ, ਧੁੰਦ ਬਹੁਤ ਸੀ, ਸਵੇਰ ਦੇ ਚੱਲੇ ਹੋਏ ਸੀ, ਫਿਰ ਹੌਲੀ ਹੌਲੀ ਪਹੁੰਚ ਗਏ ਅਸੀਂ ਉਸ ਘਰ ਦੇ ਵਿੱਚ ਜਿੱਥੇ ਸਾਡਾ ਬਲਾਈਂਡਾਂ ਦਾ ਕੰਮ ਸੀ। ਪੂਰੀ ਕੋਠੀ ਦੇ ਵਿੱਚ ਅਸੀਂ blind ਲਾਉਣੇ ਸੀ ਕਿ ਤੁਹਾਨੂੰ ਪੂਰਾ ਦਿਖਾਵਾਂਗੇ। ਸਾਡੇ ਪਾਰਟ ਵਨ ਕਾ ਪਾਰਟ ਵਨ ਦੇ ਵਿੱਚ ਤੁਹਾਨੂੰ ਅਸੀਂ ਦਿਖਾਵਾਂਗੇ ਕਿਹੜੇ ਕਿਹੜੇ ਡਿਜ਼ਾਈਨ ਨੇ, ਤੇ ਜੇ ਪਾਰਟ ਟੂ ਦੇ ਵਿੱਚ ਤੁਸੀਂ ਪੂਰੀ ਕੋਠੀ ਦੇ ਵਿੱਚ ਡਿਜ਼ਾਈਨ ਤੇ ਫੋਟੋ ਵਾਲੇ ਦੇਖੋਗੇ। ਤੇ ਇਸੇ ਤਰ੍ਹਾਂ ਸਾਡਾ ਜਿਹੜਾ ਮਟੀਰੀਅਲ ਸੀ, ਸਮਾਨ ਸੀ, ਉਹ ਪਹੁੰਚ ਚੁੱਕਿਆ। ਫਿਰ ਅਸੀਂ ਹੌਲੀ ਹੌਲੀ ਪੈਕਿੰਗ ਖੋਲ੍ਹਣੀ ਸਟਾਰਟ ਕਰ ਦਿੱਤੀ। ਇਹਨਾਂ ਦੀ ਪੈਕਿੰਗ ਪੂਰੀ ਵਧੀਆ ਆਉਂਦੀ ਹੈਗੀ, ਕੋਈ ਡੈਮੇਜ ਨਹੀਂ ਹੁੰਦਾ। ਤੇ ਸਾਡੇ ਇੰਜੀਨੀਅਰ ਸਾਹਿਬ ਕਹਿੰਦਾ ਸਾਡਾ ਮੇਰਾ ਕੰਮ ਹੋ ਚੁੱਕਿਆ, ਹੁਣ blind ਖੋਲ੍ਹੀਏ। ਤੇ ਅਸੀਂ blind ਖੋਲ੍ਹਣੇ ਸ਼ੁਰੂ ਕਰ ਦਿੱਤੇ ਤੇ ਜਿੰਨੀਆਂ ਬਲਾਈਂਡਾਂ ਸੀ ਉਹ ਸਾਡੀਆਂ ਨਿਕਲ ਚੁੱਕੀਆਂ ਨੇ, ਸਾਰੀਆਂ ਫੋਟੋ ਵਾਲੀ ਸੀ, ਜੈਬਰਾ ਬਲੈਕ ਆਊਟ ਸੀ। ਜੈਬਰਾ ਬਲੈਕ ਆਊਟ ਕੀ ਹੁੰਦੀ ਹੈ, ਤੁਹਾਨੂੰ ਆਪਾਂ ਅੱਗੇ ਦੱਸਾਂਗੇ, ਤੇ ਵੀਡੀਓ ਦੇਖ ਲਈ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਅਗਰ ਤੁਹਾਨੂੰ ਸਾਡਾ ਕੰਮ ਵਧੀਆ ਲੱਗਿਆ ਤਾਂ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੇ ਲਈ ਅਸੀਂ ਮਿਹਨਤ ਕਰਦੇ ਹਾਂ ਤੇ ਤੁਹਾਡੇ ਲਈ ਨਵੇਂ ਨਵੇਂ ਡਿਜ਼ਾਈਨ ਲੈ ਕੇ ਆਉਣਾ, ਤੁਹਾਡੇ ਘਰ ਦੇ ਲਈ ਹੁੰਦੇ ਨੇ। ਜੇ ਤੁਸੀਂ ਸਾਨੂੰ ਸਪੋਰਟ ਨਹੀਂ ਕਰੋਗੇ ਤਾਂ ਹੋਰ ਕੌਣ ਕਰੂਗਾ? ਲਓ ਜੀ, ਅਸੀਂ ਮਿਣਤੀ ਮਾਰਨੀ ਸ਼ੁਰੂ ਕਰ ਦਿੱਤੀ ਹਰ ਇੱਕ blind ਦੀ, ਹਰ ਇੱਕ ਖਿੜਕੀ ਦੀ, ਤੇ ਸਾਡੀ ਜਿਹੜੀ ਹੋ ਚੁੱਕੀ ਹੈ ਪੂਰੀ ਮਿਹਨਤ। ਤੇ ਇਸ ਤੋਂ ਬਾਅਦ ਅਸੀਂ ਕੀ ਕੀਤਾ, ਜਿਹੜੀ ਖਿੜਕੀਆਂ ਦੇ ਵਿੱਚ ਲਾਉਣੀ ਸੀ ਡਰਿੱਲ ਚੱਕੀ ਤੇ ਗਲੀਆਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਆਪਣਾ ਜਿਹੜਾ ਕੰਮ ਸ਼ੁਰੂ ਕਰ ਦਿੱਤਾ ਸੀ। ਕੱਲੀ ਕੱਲੀ ਖਿੜਕੀ ਦੇ ਵਿੱਚ ਇਸ ਤਰ੍ਹਾਂ ਗਲੀਆਂ ਕੱਢ ਕੇ ਸਕਰੂ ਲਾਉਣੇ ਸਟਾਰਟ ਕਰ ਦਿੱਤੇ। ਤੇ ਕਈ ਵਾਰ ਘਰਾਂ ਦੇ ਬਜ਼ੁਰਗ ਮਾਤਾ ਹੁੰਦੇ ਨੇ ਜਾਂ ਹੋਰ ਹੁੰਦੇ ਜਾਂ ਧੋਣ ਦੇ ਵਿੱਚ ਮੁਸ਼ਕਲ ਆਉਂਦੀ ਹੈ ਤਾਂ ਆਹ ਲਵਾ ਲਿਆ ਕਰੋ, ਕੋਈ ਤੁਹਾਨੂੰ ਪ੍ਰੋਬਲਮ ਨਹੀਂ ਆਊਗੀ। ਡਿਜੀਟਲ ਪਰਦਾ ਫੋਟੋ ਵਾਲਾ। ਤੇ ਇਸੇ ਤਰ੍ਹਾਂ ਹੀ ਅਸੀਂ ਆਪਣੇ ਸਕਰੂ ਲਾਏ, ਸਾਰਾ ਕੁਛ ਫਿਨਿਸ਼ਿੰਗ ਕੀਤੀ, ਕਲਿੱਪ ਅਸੀਂ ਲਾ ਦਿੱਤੇ ਨੇ। ਤੇ ਹੁਣ ਜਿਹੜੀ ਸਾਡਾ ਫਾਈਨਲ ਆਗਾ ਉਹ ਹੈਗਾ ਸਾਡੀ ਹੁਣ blind ਲਾਉਣੀ। ਤੇ ਅਸੀਂ ਇੱਥੇ ਹੁਣ ਆਪਣੀ blind ਲਾਉਣੀ ਸ਼ੁਰੂ ਕਰਾਂਗੇ। ਤੁਹਾਨੂੰ ਅਸੀਂ ਪਹਿਲੀ blind ਦਿਖਾ ਰਹੇ ਹਾਂ, ਜਿਹਨੂੰ ਦੇਖ ਕੇ ਤੁਹਾਡਾ ਦਿਲ ਰੂਹ ਖੁਸ਼ ਹੋ ਜਾਊਗਾ ਵੀ ਕਿੰਨੀ ਸੋਹਣੀ blind ਹੈਗੀ, ਡਿਜ਼ਾਈਨ ਹੀ ਇੰਨਾ ਸੋਹਣਾ, ਤੁਸੀਂ ਖੁਦ ਦੇਖੋਗੇ ਮੈਂ ਵੀ ਆਪਣੇ ਘਰ ਦੇ ਵਿੱਚ ਲਗਵਾਵਾਂ। ਲਓ ਜੀ, ਅਸੀਂ blind ਫਿੱਟ ਕਰ ਦਿੱਤੀ ਤੇ ਫਿੱਟ ਕਰਨ ਤੋਂ ਬਾਅਦ ਫਿਰ ਅਸੀਂ ਇਹਨੂੰ ਹੌਲੀ ਹੌਲੀ ਖੋਲ੍ਹਣਾ ਸਟਾਰਟ ਕਰ ਦਿੱਤਾ। ਲਓ ਜੀ, ਤੁਹਾਡੇ ਸਾਹਮਣੇ ਖੁੱਲ੍ਹ ਰਿਹਾ ਅਲਾਦੀਨ ਦਾ ਚਿਰਾਗ। ਹੁਣ ਦੇਖ ਸਕਦੇ ਹੋ ਪੀਕੋਕ ਵਾਲੀ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਨਾ। ਇਹ ਦੇਖ ਕੇ ਤਾਂ ਰੂਹ ਖੁਸ਼ ਹੋ ਜਾਂਦੀ, ਘਰ ਦੀ ਸ਼ੋਹਰਤ ਵੀ ਵਧੀਆ ਹੁੰਦੀ ਹੈ, ਘਰ ਸੋਹਣਾ ਵੀ ਲੱਗਦਾ ਗਾ। ਇਹ ਹੈ ਜੀ zebra black out. Black out ਕੀ ਹੁੰਦੀ ਹੈ? ਇਹਦੇ ਵਿੱਚ ਜਾਲੀਆਂ ਬਣੀਆਂ ਹੁੰਦੀਆਂ ਨੇ, ਜਦੋਂ ਇਹਨੂੰ ਥੋੜ੍ਹਾ ਜਿਹਾ ਘੁਮਾਵਾਂਗੇ ਤਾਂ ਰੌਸ਼ਨੀ ਆਉਣ ਲੱਗ ਜਾਂਦੀ ਆ, ਜਦੋਂ ਆਪਾਂ ਇਹਨੂੰ ਥੋੜ੍ਹਾ ਘੁਮਾਵਾਂਗੇ ਤਾਂ ਇੱਕ ਫੋਟੋ ਬਣ ਜਾਂਦੀ ਆ।
ਜ਼ਰੂਰੀ ਨਹੀਂ ਹੈ ਕਿ ਤੁਸੀਂ ਜਿੱਦਾਂ ਦੀ ਚਾਹੋ ਆਪਣੀ ਫੈਮਿਲੀ ਫੋਟੋ, ਜਿੱਦਾਂ ਦੀ ਵੀ ਚਾਹੋ, ਬੱਚਿਆਂ ਦੀ ਫੋਟੋ ਜਿੱਦਾਂ ਵੀ ਚਾਹੋ ਕਰਵਾਉਣੀ, ਕਰਵਾ ਸਕਦੇ ਹੋਗੇ। ਲਓ ਜੀ, ਸਾਡੀ ਦੂਸਰੀ ਆ ਹੁਣ ਜਿਹੜੀ blind ਆ, ਉਹ ਲੱਗਣੀ ਸ਼ੁਰੂ ਹੋ ਚੁੱਕੀ ਹੈਗੀ। ਇਹਦੇ ਵਿੱਚ ਵੀ ਅਲੱਗ ਡਿਜ਼ਾਈਨ ਆ। ਇਹ ਸੀ ਸਾਡਾ ਪਾਰਟ ਵਨ, ਜਿਹਦੇ ਵਿੱਚ ਅਸੀਂ ਤੁਹਾਨੂੰ ਹਜੇ ਦੋ ਖਿੜਕੀਆਂ ਦਿਖਾਈਆਂ ਨੇ। ਪੂਰੀ ਕੋਠੀ ਦਾ ਦੇਖਣਾ ਚਾਹੁੰਦੇ ਤਾਂ ਅਗਲੇ ਪਾਰਟ ਟੂ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਪੂਰੀ ਕੋਠੀ ਦੇ ਵਿੱਚ ਕਿਹੜੇ ਕਿਹੜੇ ਡਿਜ਼ਾਈਨ ਲਾਏ ਨੇ, ਕਿਹੜੀ ਕਿਹੜੀ ਫੋਟੋ ਲੱਗੀ ਹੈ। ਲਓ ਜੀ, ਇਹ ਸੀ ਸਨੋਫਾਲ ਵਾਲੀ, ਜਿਹਦੇ ਵਿੱਚ ਉਹਨਾਂ ਨੇ ਇੱਕ ਡਿਜ਼ਾਈਨ ਸਿਲੈਕਟ ਕੀਤਾ ਜਿਸ 'ਚ ਸਨੋਫਾਲ ਸੀ, ਇੱਕ ਘਰ ਬਣਿਆ ਹੋਇਆ ਸੀਗਾ ਤੇ ਉਹਦੇ ਵਿੱਚ ਉਹਨਾਂ ਨੇ ਇਹ ਡਿਜ਼ਾਈਨ ਸਿਲੈਕਟ ਕਰਾਇਆ ਸੀਗਾ। ਜੇ ਤੁਹਾਨੂੰ ਸਾਡਾ ਇਹ ਕੰਮ ਚੰਗਾ ਲੱਗਿਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ, ਇੱਕ ਆਈਕਨ ਦਾ ਬਟਨ ਦਾ ਉਹ ਜ਼ਰੂਰ ਦੱਬ ਦਿਓ। ਤੁਹਾਡਾ ਇੱਕ ਸਬਸਕ੍ਰਾਈਬ ਸਾਡੇ ਲਈ ਰੱਬ ਸਮਾਨ ਆ। ਤੇ ਇਸੇ ਲਈ ਸਾਡੀ ਜਿਹੜੀ ਅਗਲਾ ਸੀਗਾ ਨਿੱਕੀ ਜਿਹੀ ਖਿੜਕੀ ਸੀਗੀ, ਚਾਹੇ ਵੱਡੀ ਹੋਵੇ ਚਾਹੇ ਛੋਟੀ ਹੋਵੇ, ਅਸੀਂ ਉਹਦੇ ਵਿੱਚ ਵੀ ਲਾ ਦੇ ਛੋਟੀ ਖਿੜਕੀ। ਇਹਦੇ ਵਿੱਚ ਜਿਹੜਾ ਪਿਆਰਾ ਡਿਜ਼ਾਈਨ ਆ, ਤੁਸੀਂ ਇਹ ਵੀ ਦੇਖੋਗੇ, ਇਹਦੇ ਵਿੱਚ ਅਸੀਂ ਲਾਇਆ ਸੀ ਇੱਕ ਚਿੜੀਆਂ ਵਾਲਾ, ਉਹ ਆ ਰੋਲਰ ਜਿਹਨੂੰ ਕਹਿੰਦੇ ਨੇ ਰੋਲਰ blind. ਲੋ ਜੀ, ਸਾਡਾ ਜਿਹੜਾ ਲੱਗ ਚੁੱਕਿਆ ਹੈਗਾ ਹੁਣ ਚਿੜੀਆਂ ਵਾਲਾ, ਦੇਖ ਕਿੰਨਾ ਸੋਹਣਾ ਲੱਗ ਰਿਹਾ। ਤੁਸੀਂ ਇੱਦਾਂ ਦੇ ਪਰਦੇ ਕਦੇ ਦੇਖੇ ਨਹੀਂ ਹੋਣੇ ਜ਼ਿੰਦਗੀ ਦੇ ਵਿੱਚ। ਮੈਂ ਕਹਿਣਾ ਸਾਡਾ ਕੰਮ ਇੰਨਾ ਵਧੀਆ ਨਾ, ਤੁਸੀਂ ਘਰ ਦੇ ਵਿੱਚ ਪੂਰਾ ਕਰਵਾਓ। ਤੇ ਨੀਚੇ ਸਾਡਾ ਨੰਬਰ ਚੱਲ ਰਿਹਾ, ਉਸ ਨੰਬਰ ਤੇ ਤੁਸੀਂ ਸਾਨੂੰ ਸੰਪਰਕ ਕਰਕੇ ਆਪਣਾ ਏਰੀਆ, ਪੂਰੀ ਖਿੜਕੀਆਂ ਦਾ ਸਾਈਜ਼ ਭੇਜ ਸਕਦੇ ਹੋ। ਲਓ ਜੀ, ਸਾਡੀ ਅਗਲੀ blind ਸੀ ਉਹ ਲੱਗਣੀ ਸਟਾਰਟ ਹੋ ਚੁੱਕੀ ਹੈਗੀ। ਅਗਰ ਤੁਸੀਂ ਸਾਡੇ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਜਾਂਦੇ ਜਾਂਦੇ ਲਾਇਕ ਜ਼ਰੂਰ ਕਰ ਦਿਆ ਕਰੋ। ਲਈ ਸਾਡੀ ਅਗਲੀ ਸੀ, ਇਹਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹਨਾਂ ਨੇ ਫੈਮਿਲੀ ਫੋਟੋ ਲਗਵਾਈ ਸੀਗੀ, ਜਿਹਦੇ ਵਿੱਚ ਆਪਦੀ ਫੈਮਿਲੀ ਫੋਟੋ ਲਗਵਾਈ ਸੀ, ਉਹ ਅਸੀਂ ਤੁਹਾਨੂੰ ਦਿਖਾਉਣਾ।